ਆਚਲ ਦੇ ਵਿੱਚ ਮਲਾਨਾ ਡੈਮ ਟੁੱਟ ਜਾਣ ਦੇ ਕਾਰਨ ਬਿਆਸ ਤੇ ਸਤਲੁਜ ਦਰਿਆਵਾਂ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਰੈਡ ਅਲਰਟ ਜਾਰੀ ਕਰ ਦਿੱਤਾ ਗਿਆ ਅਸੀਂ ਇਸ ਵਕਤ ਮੌਜੂਦ ਹਾਂ ਬਿਆਸ ਦਰਿਆ ਦੇ ਉੱਪਰ ਮੁੰਡਾ ਪਿੰਡ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਬਿਆਸ ਦਰਿਆ ਪੂਰੇ ਜੋਰਾਂ ਤੇ ਵਗ ਰਿਹਾ ਹੈ ਇੱਥੋਂ ਇਹ ਜਿਹੜਾ ਤੁਸੀਂ ਸਾਹਮਣੇ ਦੇਖ ਸਕਦੇ ਹੋ ਇਹ ਇਹ ਪੁਰਾਣਾ ਪੰਨ ਇਹ ਪੁਰਾਣੇ ਬੰਨ ਦੇ ਲੈਵਲ ਦੇ ਉੱਪਰ ਦੀ ਹੁੰਦੀ ਦਾ ਪਾਣੀ ਵਗ ਰਿਹਾ ਤੇ ਤੁਸੀਂ ਇਧਰ ਦੇਖ ਸਕਦੇ ਹੋ ਕਿ ਜਿਹੜਾ ਆ ਬੰਨ ਲਾਇਆ ਗਿਆ ਇਹ ਬੰਨ ਖਾਲਸੇੜ ਵੱਲੋਂ ਸੰਘ ਦੇ ਸਹਿਯੋਗ ਦੇ ਨਾਲ ਬਣਿਆ ਗਿਆ ਸੀ ਇੱਥੋਂ ਜਿਹੜਾ ਉਧਰੋਂ ਸਾਹਮਣੇੋਂ ਪਾਣੀ ਆ ਕੇ ਇੱਥੇ ਸਿੱਧੀ ਮਾਰ ਕਰਦਾ ਤੇ ਪਿਛਲੀ ਵਾਰ ਇੱਥੋਂ ਹੀ ਬੰਨ ਟੁੱਟਿਆ ਸੀ ਮੇਨ ਦੋ ਪਿੰਡ ਜਿਹੜੇ ਖਾਸ ਪ੍ਰਭਾਵਿਤ ਹੋਏ ਸੀ ਤੇ 810 ਪਿੰਡਾਂ ਦੀ ਜਿਹੜੀ ਜ਼ਮੀਨ ਆ ਉਹ ਬਿਲਕੁਲ ਇੱਥੇ ਬਰਬਾਦ ਹੋ ਚੁੱਕੀ ਤੋਂ ਖਾਲਸੇੜ ਦੇ ਸੰਘ ਦੇ ਸਹਿਯੋਗ ਦੇ ਨਾਲ ਜ਼ਮੀਨਾਂ ਵੀ ਬਣਾ ਕੇ ਦਿੱਤੀਆਂ ਨੇ 12 ਤੋਂ 13 ਉਸ ਬੰਦ ਦੀ ਬਦੌਲਤ ਹੀ ਸੰਗਤ ਦੇ ਸਹਿਯੋਗ ਦੇ ਬਦੌਲਤ ਹੀ ਜਿਹੜੇ ਪੰਡ ਬਿਲਕੁਲ ਸੁਰੱਖਿਅਤ ਨੇ ਸੋ ਸੰਗਤ ਨੂੰ ਬੇਨਤੀ ਕਰਦੇ ਆ ਕਿਤੇ ਗਏ QR ਕੋਡ ਨੂੰ ਸਕੈਨ ਕਰਕੇ ਤੁਸੀਂ ਆਪਣਾ ਦਸਵੰਤ ਦੇ ਸਕਦੇ ਹੋ ਤਾਂ ਕਿ ਜਿਹੜਾ ਦਸਵੰਦ ਆ ਇਹਨਾਂ ਲੋੜਵੰਦ ਲੋਕਾਂ ਤੱਕ ਪਹੁੰਚ ਸਕੇ ਤੇ ਲੋਕ ਜਿਹੜੇ ਹੈਗੇ ਆ ਬਿਲਕੁਲ ਸੁਰੱਖਿਅਤ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ